ਸਿਕਿਉਰਿਟੀ ਦੀ ਜਦੋਂ ਗੱਲ ਆਉਂਦੀ ਹੈ ਤੇ ਹਰ ਕਿਸੇ ਨੂੰ ਇਹ ਖਿਆਲ ਆਉਂਦਾ ਹੈ ਕਿ ਕਿਸ ਤਰ੍ਹਾਂ ਆਪਣੇ ਆਪ ਨੂੰ ਸੇਫ ਕੀਤਾ ਜਾਵੇ, ਤੇ ਹੁਣ ਨਵੀਆਂ ਟੈਕਨੋਲੋਜੀਆਂ ਆ ਚੁੱਕੀਆਂ ਤੇ ਕਿਸ ਤਰ੍ਹਾਂ ਗਵਰਨਮੈਂਟ ਏਜੰਸੀ ਇਹਨਾਂ ਨੂੰ ਅਪਣਾ ਕੇ ਨਵੀਆਂ ਚੀਜ਼ਾਂ ਕਰ ਸਕਦੀ ਹੈ। ਤੇ ਇਸ ਪੂਰੇ ਮੁੱਦੇ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਜੁੜੇ ਨੇ CII ਦੇ ਦਰਪਨ ਕਪੂਰ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਨਵੀਂ ਟੈਕਨੋਲੋਜੀ ਕਿਸ ਤਰ੍ਹਾਂ ਗਵਰਨਮੈਂਟ ਏਜੰਸੀਜ਼ ਨੂੰ ਹੈਲਪ ਕਰ ਸਕਦੀ ਹੈ। ਸਰ, ਸਵਾਗਤ ਹੈ ਤੁਹਾਡਾ ABP ਸਾਂਝਾ 'ਚ। ਮੈਂ ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗਾ ਕਿ ਨਵੀਂ ਟੈਕਨੋਲੋਜੀ ਸਿਕਿਉਰਿਟੀ ਸਿਸਟਮ ਨੂੰ ਨਾਰਥ ਇੰਡੀਆ 'ਚ ਕਿਸ ਤਰ੍ਹਾਂ ਹੈਲਪ ਕਰ ਰਹੀ ਹੈ?
ਸੀ, ਜੋ ਨਵੀਂ ਟੈਕਨੋਲੋਜੀ ਇੱਥੇ ਡਿਸਪਲੇ ਕੀਤੀ ਗਈ ਹੈ, ਇਹ ਕਿ ਸਿਕਿਉਰਿਟੀ is not ਸਿਰਫ ਪੁਲਿਸਿੰਗ ਜਾਂ ਆਰਮੀ ਦਾ ਕੰਸਰਨ ਨਹੀਂ ਹੈ, ਸਿਕਿਉਰਿਟੀ ਸਭ ਦਾ ਨਾਰਮਲ ਕੰਸਰਨ ਹੈਗਾ। That is why ਸਭ ਨੂੰ ਆਪਣੇ ਆਪ ਨੂੰ ਸਿਕਿਉਰ ਕਰਨ ਵਾਸਤੇ ਜੋ ਇਕਵਿਪਮੈਂਟਸ ਅਵੇਲੇਬਲ ਹੈਗੇ ਨੇ ਮਾਰਕੀਟ ਦੇ ਵਿੱਚ, CCTV cameras ਔਰ ਬਾਇਓਮੈਟ੍ਰਿਕ ਸਿਸਟਮ ਔਰ GPS system, ਇਹ ਸਾਰੇ ਚੀਜ਼ਾਂ ਨੂੰ ਅਡਾਪਟ ਕਰ ਲੈਣਾ ਚਾਹੀਦਾ, because ਜਿਸ ਜਿਸ ਤਰੀਕੇ ਨਾਲ ਪੋਪੂਲੇਸ਼ਨ ਵਧ ਰਹੀ ਹੈ, ਉਸ ਤਰੀਕੇ ਨਾਲ ਕ੍ਰਾਈਮ ਵੀ ਵਧ ਰਿਹਾ, ਤੇ ਵਧੇ ਕ੍ਰਾਈਮ ਦੇ ਨਾਲ ਉਹਨੂੰ ਕੰਟਰੋਲ ਕਰਨ ਵਾਸਤੇ ਟੈਕਨੋਲੋਜੀ ਦਾ ਬਹੁਤ ਵੱਡਾ ਹੱਥ ਹੈ ਜੋ ਕੰਟਰੋਲ ਕਰ ਸਕਦੀ ਹੈ।
ਲੇਕਿਨ ਅੱਜ ਕਿਹੜੀ ਨਵੀਂ ਇੱਦਾਂ ਦੀ ਤਕਨੀਕ ਆਈ ਹੈ ਜਿਸ ਨੂੰ ਅਪਣਾ ਕੇ ਆਮ ਬੰਦਾ ਆਪਣੇ ਆਪ ਨੂੰ ਸਿਕਿਉਰ ਫੀਲ ਕਰਦਾ?
ਦੇਖੋ, ਜਿਵੇਂ ਤੁਹਾਡੇ ਘਰ ਦੇ ਵਿੱਚ ਸਿਕਿਉਰਿਟੀਜ਼ ਦੇ ਜੋ ਹੈਗੇ ਨੇ ਕੈਮਰਾਜ਼, ਤੁਹਾਡੇ ਗੇਟ 'ਤੇ ਵੀ ਲੱਗ ਜਾਂਦੇ ਨੇ, ਤੁਹਾਡੇ ਆਟੋਮੈਟਿਕ ਲੌਕ ਸਿਸਟਮ ਹੈਗੇ ਨੇ, ਜਾਂ ਤੁਹਾਡੇ ਜਿਵੇਂ ਟੈਲੀਫੋਨ ਦੇ ਉੱਤੇ ਵੀ CC cameras ਆ ਗਏ ਹੈਗੇ ਨੇ, ਤੇ ਉਹਦੇ ਨਾਲ you can secure ਆਪਣਾ ਘਰ ਤੋਂ ਸਿਕਿਉਰ ਕਰ ਸਕਦੇ ਹੋ, ਆਪਣੇ ਆਫਿਸ ਸਿਕਿਉਰ ਕਰ ਸਕਦੇ ਹੈਗੇ। But in regard to these things, ਇਹ ਸਾਰੀ ਚੀਜ਼ਾਂ ਇੱਥੇ ਦੱਸੀਆਂ ਗਈਆਂ ਹੈਗੀਆਂ।
ਤੇ ਜੇ ਮੈਂ ਓਵਰਆਲ ਗੱਲ ਕਰਾਂ ਇੰਡਸਟਰੀ ਦੇ ਲਿਹਾਜ਼ ਨਾਲ ਕਿ ਇੰਡਸਟਰੀ ਇਹ ਕਿਸ ਤਰ੍ਹਾਂ ਵੱਧ ਰਹੀ ਹੈ, ਕਿ ਇਹ ਆਉਣ ਵਾਲੇ ਸਮੇਂ 'ਚ ਇਸ ਇੰਡਸਟਰੀ ਦਾ ਕੀ ਸਕੋਪ ਹੈ?
ਦੇਖੋ, ਆਉਣ ਵਾਲੇ ਸਮੇਂ 'ਚ ਤੁਸੀਂ ਜ਼ਿਆਦਾ ਕਿੰਨੇ ਕੁ ਪੁਲਿਸ ਜਾਂ ਪੁਲਿਸਿੰਗ ਵਧਾ ਸਕਦੇ ਹੈਗੇ ਹੋ? ਪੁਲਿਸਿੰਗ ਤੇ ਖਾਲੀ ਕੰਮ ਨਹੀਂ ਕਰ ਸਕਦੇ ਨਾ, ਤੁਹਾਨੂੰ ਆਪਣੇ ਆਪ ਨੂੰ ਵੀ ਸਿਕਿਉਰ ਕਰਨ ਵਾਸਤੇ you will have to invest something in the security equipments. So this is what all CII also wants. ਅੱਜ ਤੇ ਜਿਵੇਂ ਆਰਮੀ ਤੋਂ ਵੀ ਬੰਦੇ ਆਏ ਸੀਗੇ ਤੇ they also said this thing that it is the security is a concern of everyone.
ABP Sanjha ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਤੇ ਐਸੀ ਦਰਪਨ ਕਪੂਰ ਜੀ, ਜਿਨ੍ਹਾਂ ਨੇ ਸਾਫ਼ ਤਰੀਕੇ ਨਾਲ ਦੱਸਿਆ ਕਿ ਸਿਕਿਉਰਿਟੀ ਸਿਸਟਮ ਕਾਫੀ ਮਜ਼ਬੂਤ ਹੋਣਾ ਚਾਹੀਦਾ ਤਾਂ ਕਿ ਹਰ ਬੰਦੇ ਨੂੰ ਸੁਰੱਖਿਆ ਪ੍ਰਦਾਨ ਕੀਤੀ ਜਾ ਸਕੇ। ਗੌਰਵ ਖੋਸਲਾ, ABP ਸਾਂਝਾ, Chandigarh.